ਤੈਅ ਕਰਤੀਆਂ ਭਾਵੇਂ ਹੱਦਾਂ ਨੇ ਤੇ ਬੰਨ੍ਹ ਦਿੱਤੀਆਂ ਸਰਹੱਦਾਂ ਨੇ। ਤੈਅ ਕਰਤੀਆਂ ਭਾਵੇਂ ਹੱਦਾਂ ਨੇ ਤੇ ਬੰਨ੍ਹ ਦਿੱਤੀਆਂ ਸਰਹੱਦਾਂ ਨੇ। ਸਿਆਸਤ ਦੇ ਭੁੱਖਿਆਂ ਲੋਕਾਂ ਨੇ, ਹਾਂ, ਸਿਆਸਤ ਦੇ ਭੁੱਖਿਆਂ ਲੋਕਾਂ ਨੇ ਖੜ੍ਹਾ ਕਰਿਆ ਏ ਬਖੇੜਾ ਏ। ਇਹ ਪੰਜਾਬ ਵੀ ਮੇਰਾ ਲੋਕੋ, ਓ ਪੰਜਾਬ ਵੀ ਮੇਰਾ ਏ। ਇਹ ਪੰਜਾਬ ਵੀ ਮੇਰਾ ਲੋਕੋ, ਓ ਪੰਜਾਬ ਵੀ ਮੇਰਾ ਏ। ਆਪੇ ਫਿਰਨ ਬੁਝਾਉਂਦੇ ਹੱਥੀਂ ਲਾ ਕੇ ਅੱਗਾਂ ਨੂੰ, ਅਸੀਂ ਇੱਜ਼ਤ ਬਚਾਈ ਜਿਨ੍ਹਾਂ ਦੀ, ਹੱਥ ਪਾਉਂਦੇ ਪੱਗਾਂ ਨੂੰ। ਆਪੇ ਫਿਰਨ ਬੁਝਾਉਂਦੇ ਹੱਥੀਂ ਲਾ ਕੇ ਅੱਗਾਂ ਨੂੰ, ਅਸੀਂ ਇੱਜ਼ਤ ਬਚਾਈ ਜਿਨ੍ਹਾਂ ਦੀ, ਹੱਥ ਪਾਉਂਦੇ ਪੱਗਾਂ ਨੂੰ। ਸਭ ਕੁਝ ਇੱਥੇ ਰਹਿ ਜਾਣਾ, ਸਭ ਕੁਝ ਇੱਥੇ ਰਹਿ ਜਾਣਾ, ਨਾ ਮੇਰਾ ਤੇ ਨਾ ਤੇਰਾ ਏ। ਇਹ ਪੰਜਾਬ ਵੀ ਮੇਰਾ ਲੋਕੋ, ਓ ਪੰਜਾਬ ਵੀ ਮੇਰਾ ਏ। ਇਹ ਪੰਜਾਬ ਵੀ ਮੇਰਾ ਲੋਕੋ, ਓ ਪੰਜਾਬ ਵੀ ਮੇਰਾ ਏ। ਕਿਧਰੇ ਨੂੰਹ ਰਾਣੀ ਤੇ ਕਿਤੇ ਪੁੱਤ ਦੀ ਲਾਸ਼ ਪਈ, ਆਜ਼ਾਦੀ ਦੇ ਨਾਂ ਤੇ ਲੋਕੋ ਅਸੀਂ ਫਾਂਸੀ ਆਪ ਲਈ। ਆਜ਼ਾਦੀ ਦੇ ਨਾਂ ਤੇ ਲੋਕੋ ਅਸੀਂ ਫਾਂਸੀ ਆਪ ਲਈ। ਭਾਰਤ ਦੇਸ਼ ਸੀ ਸਾਡਾ, ਭਾਰਤ ਦੇਸ਼ ਸੀ ਸਾਡਾ, ਬਣਿਆ ਹਿੰਦੁਸਤਾਨ ਹੈ ਜਿਹੜਾ ਏ। ਇਹ ਪੰਜਾਬ ਵੀ ਮੇਰਾ ਲੋਕੋ, ਓ ਪੰਜਾਬ ਵੀ ਮੇਰਾ ਏ। ਇਹ ਪੰਜਾਬ ਵੀ ਮੇਰਾ ਲੋਕੋ, ਓ ਪੰਜਾਬ ਵੀ ਮੇਰਾ ਏ। ਹੁਣ ਕਿਵੇਂ ਲੋਕੋ ਦੱਸਾਂ ਮੈਂ ਇਹ ਦਰਦ ਕਹਾਣੀ ਨੂੰ, ਹੱਥੀਂ ਚਾਕੂ ਮਾਰਦੀ ਵੇਖੀ ਮਾਂ ਧੀ ਲਾਡੋ ਰਾਣੀ ਨੂੰ। ਹੁਣ ਕਿਵੇਂ ਲੋਕੋ ਮੈਂ ਦੱਸਾਂ ਇਹ ਦਰਦ ਕਹਾਣੀ ਨੂੰ, ਹੱਥੀਂ ਚਾਕੂ ਮਾਰਦੀ ਵੇਖੀ ਮਾਂ ਧੀ ਲਾਡੋ ਰਾਣੀ ਨੂੰ। ਉਹ ਵੇਲਾ ਚੇਤੇ ਕਰਕੇ, ਉਹ ਵੇਲਾ ਚੇਤਾ ਕਰ ਕੇ ਅੱਖਾਂ ਅੱਗੇ ਆਉਂਦਾ ਨ੍ਹੇਰਾ ਏ।
ਇਹ ਪੰਜਾਬ ਵੀ ਮੇਰਾ ਲੋਕੋ, ਓ ਪੰਜਾਬ ਵੀ ਮੇਰਾ ਏ। ਇਹ ਪੰਜਾਬ ਵੀ ਮੇਰਾ ਲੋਕੋ, ਓ ਪੰਜਾਬ ਵੀ ਮੇਰਾ ਏ। ਜਿਹੜੇ ਰੌਲਾ ਪਾਉਂਦੇ ਫਿਰਦੇ ਨੇ ਲੋਕ ਤਿਰੰਗੇ ਦਾ, ਮੁੱਲ ਮੋੜ ਨਹੀਂ ਸਕਦੇ ਕਦੇ ਕੇਸਰੀ ਝੰਡੇ ਦਾ। ਮੁੱਲ ਮੋੜ ਨਹੀਂ ਸਕਦੇ ਕਦੇ ਕੇਸਰੀ ਝੰਡੇ ਦਾ। ਜਿਨ੍ਹਾਂ ਹਿੰਦੂ ਧਰਮ ਬਚਾਇਆ ਸੀ, ਜਿਨ੍ਹਾਂ ਹਿੰਦੂ ਧਰਮ ਬਚਾਇਆ ਸੀ, ਉਹਨਾਂ ਨੂੰ ਹੀ ਪਾਇਆ ਘੇਰਾ ਏ। ਇਹ ਪੰਜਾਬ ਵੀ ਮੇਰਾ ਲੋਕੋ, ਓ ਪੰਜਾਬ ਵੀ ਮੇਰਾ ਏ। ਇਹ ਪੰਜਾਬ ਵੀ ਮੇਰਾ ਲੋਕੋ, ਓ ਪੰਜਾਬ ਵੀ ਮੇਰਾ ਏ। ਸਿਆਸਤਖੋਰਾਂ ਦੱਬ ਲਈ ਸਾਡੇ ਇਹ ਆਜ਼ਾਦੀ ਬਈ, ਇਕੱਠੇ ਹੋ ਕੇ ਮੋੜ ਦੀਏ ਵੈਰੀ ਨੂੰ ਭਾਜੀ ਬਈ। ਸਿਆਸਤਖੋਰਾਂ ਦੱਬ ਲਈ ਸਾਡੀ ਇਹ ਆਜ਼ਾਦੀ ਬਈ, ਇਕੱਠੇ ਹੋ ਕੇ ਮੋੜ ਦੀਏ ਵੈਰੀ ਨੂੰ ਭਾਜੀ ਬਈ। ਬੂਟੇ ਸਿੱਖਾਂ ਨੂੰ ਮੁਕਾਉਣੇ ਲਈ, ਬੂਟੇ ਸਿੱਖਾਂ ਨੂੰ ਮੁਕਾਉਣੇ ਲਈ ਲਾਇਆ ਜ਼ਾਲਮ ਜ਼ੋਰ ਬਥੇਰਾ ਏ। ਇਹ ਪੰਜਾਬ ਵੀ ਮੇਰਾ ਲੋਕੋ, ਓ ਪੰਜਾਬ ਵੀ ਮੇਰਾ ਏ। ਇਹ ਪੰਜਾਬ ਵੀ ਮੇਰਾ ਲੋਕੋ, ਓ ਪੰਜਾਬ ਵੀ ਮੇਰਾ ਏ। ਇਹ ਪੰਜਾਬ ਦਾ ਗੀਤ, ਚਾਹੇ ਉਹ ਲਹਿੰਦਾ ਪੰਜਾਬ ਏ ਤੇ ਭਾਵੇਂ ਚੜ੍ਹਦਾ ਪੰਜਾਬ ਏ, ਪੰਜਾਬੀਆਂ ਨੇ ਜਿੱਥੇ ਜਿੱਥੇ ਵੀ ਵਾਸਾ ਕੀਤਾ ਹੈ, ਇਹ ਪੰਜਾਬ ਤੇ ਉਹ ਪੰਜਾਬ ਸਾਰਾ ਸਾਂਝਾ ਪੰਜਾਬ ਹੈ। ਪਰ ਜਿਹੜੇ ਸਿਆਸਤਖੋਰ ਲੋਕਾਂ ਨੇ ਵਖਰੇਵੇਂ ਪਾਏ ਨੇ, ਸਰਹੱਦਾਂ ਬੰਨ੍ਹ ਦਿੱਤੀਆਂ, ਹੱਦਾਂ ਤੈਅ ਕਰ ਦਿੱਤੀਆਂ ਤੇ ਨਨਕਾਣਾ ਸਾਹਿਬ ਤੋਂ ਦੂਰ ਕਰ ਦਿੱਤਾ ਤੇ ਇੱਧਰੋਂ ਦਰਬਾਰ ਸਾਹਿਬ ਤੋਂ ਜਿਹੜੇ ਉੱਧਰ ਪਾਕਿਸਤਾਨ ਲਾਹੌਰ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਦੂਰ ਕਰ ਦਿੱਤਾ। ਅੱਜ ਵੀ ਜਦੋਂ ਆਪਾਂ ਵੀਡੀਓ ਦੇਖਦੇ ਹਾਂ ਨਾ, ਦੇਸ਼ਾਂ ਦੀਆਂ ਸਰਹੱਦਾਂ ਕਰਕੇ ਕਿਵੇਂ ਉੱਧਰ ਦੇ ਲੋਕ ਇਸ ਪੰਜਾਬ ਨੂੰ ਚੇਤੇ ਕਰਦੇ ਨੇ ਤੇ ਜਿਹੜੇ ਉੱਧਰੋਂ ਉੱਜੜ ਕੇ ਆਏ ਹੋਏ ਲੋਕ ਨੇ, ਇੱਧਰਲੇ ਪੰਜਾਬ ਨੂੰ ਜਦੋਂ ਚੇਤੇ ਕਰਦੇ ਨੇ, ਉਹਨਾਂ ਦੀ ਦਰਦ ਕਹਾਣੀ ਜਦੋਂ ਸੁਣੀਦਾ ਤੇ ਅੱਖਾਂ ਦੇ ਵਿੱਚੋਂ ਪਾਣੀ ਵਹਿ ਤੁਰਦਾ। ਸੋ ਇਹ ਪੰਜਾਬ, ਇਸ ਪੰਜਾਬ ਤੇ ਉਸ ਪੰਜਾਬ ਦੇ ਸੰਨ 47 ਵੇਲੇ ਦੇ ਹਾਲਾਤਾਂ ਨੂੰ ਬਿਆਨ ਕੀਤਾ ਗਿਆ ਹੈ। ਸੋ ਵੱਧ ਤੋਂ ਵੱਧ ਇਸ ਗੀਤ ਨੂੰ ਧਿਆਨ ਨਾਲ ਸੁਣਨਾ ਤੇ ਜੇ ਕੋਈ ਵੀ ਕਮੀ ਪੇਸ਼ੀ ਹੋਵੇ, ਸਾਨੂੰ ਕਮੈਂਟਾਂ ਦੇ ਰਾਹੀਂ ਦੱਸਣ ਦੀ ਕਿਰਪਾਲਤਾ ਕਰਨੀ। ਧੰਨਵਾਦ ਜੀ।